ਪ੍ਰਬੰਧਕ ਕਮੇਟੀ ਸਤਿਗੁਰੂ ਕਬੀਰ ਮੰਦਿਰ fajjupur dhariwal ਦੇ ਪ੍ਰਬੰਧਾਂ ਹੇਠ ਸਤਿਗੁਰੂ ਕਬੀਰ ਸਾਹਿਬ ਜੀ ਦੇ ਛੇ ਸੌ ਸਤਾਈਵੇਂ ਪ੍ਰਕਾਸ਼ ਪੁਰਬ ਦਸ ਜੂਨ ਤੇ ਗਿਆਰਾਂ ਜੂਨ ਨੂੰ ਪਿੰਡ fajjupur ਕਬੀਰ ਮੰਦਿਰ ਮਨਾਇਆ ਜਾ ਰਿਹਾ। ਉਹਦੇ ਸਬੰਧ ਵਿੱਚ ਅਸੀਂ ਪ੍ਰਭਾਤ ਫੇਰੀਆਂ ਦਾ ਆਯੋਜਨ ਕੀਤਾ ਵਾ। ਅੱਜ ਦੀ ਪ੍ਰਭਾਤ ਫੇਰੀ ਜਿਹੜੀ ਆ ਡਾਕਟਰ ਬਲਵਿੰਦਰ ਖੁੰਡੀ ਦੇ ਘਰ ਪਹੁੰਚੀ ਆ, ਜਿੱਥੇ ਵੱਡੀ ਗਿਣਤੀ ਦੇ ਵਿੱਚ ਸੰਤਾਂ ਨੇ, ਸੰਗਤਾਂ ਨੇ ਸਤਿਗੁਰੂ ਕਬੀਰ ਸਾਹਿਬ ਜੀ ਦੀ ਬਾਣੀ ਦਾ ਪ੍ਰਚਾਰ ਪ੍ਰਸਾਰ ਕੀਤਾ ਵਾ। ਇਹ ਜਿਹੜੀ ਪ੍ਰਭਾਤ ਫੇਰੀਆਂ ਵਾ, ਅਸੀਂ ਭਗਤ ਦੀਨਾਨਾਥ ਦੀ ਸਾਡੇ ਜਿਹੜੇ ਮੰਦਿਰ ਦੇ ਪ੍ਰਚਾਰਕ ਉਹਨਾਂ ਦੇ ਪ੍ਰਬੰਧਾਂ ਹੇਠ ਜਿਹੜੇ ਆ ਕੱਢ ਰਹੇ ਆ ਤੇ ਅਸੀਂ ਸਮੂਹ ਸੰਗਤ ਇਲਾਕੇ ਦੇ ਆ ਬੇਨਤੀ ਕਰਦੇ ਆ, ਕਬੀਰ ਸਾਹਿਬ ਜੀ ਦਾ ਜਿਹੜਾ ਛੇ ਸੌ ਸਤਾਈਵੇਂ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਦਸ ਜੂਨ ਨੂੰ ਨਗਰ ਕੀਰਤਨ ਵੱਖ-ਵੱਖ ਪਿੰਡਾਂ ਦੇ ਵਿੱਚ ਸਜਾਇਆ ਜਾਣਾ ਵਾ। ਉਹਦੇ ਵਿੱਚ ਸਾਰੀਆਂ ਸੰਗਤਾਂ ਨੂੰ ਅਸੀਂ ਸਿਨਿਮਰ ਸੰਤ ਕਮੇਟੀ ਬੇਨਤੀ ਕਰਦੀ ਆ ਕਿ ਹੁੰਮ ਹੁਮਾ ਕੇ ਉਹ ਪਹੁੰਚੋ ਔਰ ਸਤਿਗੁਰੂ ਕਬੀਰ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਇਸੇ ਸੰਬੰਧ ਦੇ ਵਿੱਚ ਗਿਆਰਾਂ ਤਰੀਕ ਨੂੰ ਕਬੀਰ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਸਤਿਗੁਰੂ ਕਬੀਰ ਮੰਦਿਰ fajjupur ਵਿਖੇ ਮਨਾਇਆ ਜਾਣਾ, ਜਿਸ ਵਿੱਚ ਭਾਈ ਗੁਰਦਿਆਲ ਸਿੰਘ ਜੀ ਤੇ ਭਾਈ ਲਖਵਿੰਦਰ ਸਿੰਘ ਜੀ ਨੌਸ਼ਹਿਰਾ ਸਾਹਿਬ ਵਾਲੇ ਤੇ ਭਗਤ ਦੀਨਾਨਾਥ ਜੀ ਦੇ ਜਥਿਆਂ ਵੱਲੋਂ ਜਿਹੜਾ ਵਾ ਕਬੀਰ ਸਾਹਿਬ ਦੀ ਬਾਣੀ ਦਾ ਪ੍ਰਚਾਰ ਤੇ ਪ੍ਰਸਾਰ ਕੀਤਾ ਜਾਣਾ ਵਾ। ਮੈਂ ਸਮੂਹ ਸੰਗਤ ਨੂੰ ਬੇਨਤੀ ਕਰਦਾ ਵਾਂ ਵੀ ਆਪਣੇ ਮਹਾਨ ਰਹਿਬਰ ਦੀ ਬਾਣੀ ਜਿਹੜੀ ਆ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਲਿਖੀ ਆ, ਉਹਦੀਆਂ ਸਿੱਖਿਆਵਾਂ ਤੇ ਚੱਲ ਕੇ ਆਪਣਾ ਆਪਣੇ ਜੀਵਨ ਜਿਹੜਾ ਪਰਿਵਾਰ ਦਾ ਜੀਵਨ ਸਫਲ ਕਰੋ ਤੇ ਉਹਨਾਂ ਦੇ ਸਾਥ ਪਰਿਵਾਰ ਚੱਲ ਕੇ ਬਾਣੀ ਦੇ ਉੱਤੇ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ। ਤੇ ਮੈਂ ਫਿਰ ਸਾਰੀ ਕਮੇਟੀ ਜਿਹੜੀ ਆ ਅੱਜ ਜਿਹੜੇ ਪਰਿਵਾਰ ਦੇ ਘਰ ਪ੍ਰਭਾਤ ਫੇਰੀ ਆਈ ਆ ਪਿੰਡ ਖੁੰਡੀ ਵਿਖੇ, ਉਹਨਾਂ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਕਿ ਉਹਨਾਂ ਕਬੀਰ ਸਾਹਿਬ ਦੀ ਬਾਣੀ ਔਰ ਕਬੀਰ ਸਾਹਿਬ ਦੇ ਨਾਲ ਸਾਂਝ ਪਾ ਕੇ ਮਾਨ ਇਹ ਬਖਸ਼ਿਆ ਵਾ। ਅਸੀਂ ਉਹਨਾਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਜੈ ਕਬੀਰ, ਧੰਨਵਾਦ।
ਤਾ ਕੋ ਸੁਖ ਬਿਸਰਾਮ, ਤਾ ਕੋ ਸੁਖ ਬਿਸਰਾਮ,
ਤਾ ਕੋ ਸੁਖ ਬਿਸਰਾਮ, ਤਾ ਕੋ ਸੁਖ ਬਿਸਰਾਮ।
ਕਬੀਰ ਮੇਰੀ ਜਾਤ ਕੋ, ਕਬੀਰ ਮੇਰੀ ਜਾਤ ਕੋ,
ਕਬੀਰ ਮੇਰੀ ਜਾਤ ਕੋ, ਕਬੀਰ ਮੇਰੀ ਜਾਤ।
ਵਾਰ। ਬਲਿਹਾਰੀ ਇਸ ਜਾਤ ਕੋ, ਜੇ ਜਪਿਓ ਸਿਰਜਣਹਾਰ। ਤਨ ਕਾਹੇ ਕੋ ਡਰਾਏ,
ਮਨ ਡੀਗੇ ਤਨ ਕਾਹੇ ਕੋ ਡਰਾਏ, ਮਨ ਡੀਗੇ ਤਨ ਕਾਹੇ ਕੋ ਡਰਾਏ।
ਚਰਨ ਕਮਲ ਚਿਤ ਰਹਿਓ ਸਮਾਏ, ਚਰਨ ਕਮਲ ਚਿਤ ਰਹਿਓ ਸਮਾਏ,
ਚਰਨ ਕਮਲ ਚਿਤ ਰਹਿਓ ਸਮਾਏ, ਚਰਨ ਕਮਲ ਚਿਤ ਰਹਿਓ ਸਮਾਏ।
ਗੰਗਾ ਕੀ ਲਹਿ ਲਹਿਰ ਮੇਰੀ ਟੁੱਟੀ ਜੰਜੀਰ, ਗੰਗਾ ਕੀ ਲਹਿਰ ਮੇਰੀ ਟੁੱਟੀ ਜੰਜੀਰ।
ਗੰਗਾ ਕੀ ਲਹਿਰ ਮੇਰੀ ਟੁੱਟੀ ਜੰਜੀਰ, ਗੰਗਾ ਕੀ ਲਹਿਰ ਮੇਰੀ ਟੁੱਟੀ ਜੰਜੀਰ।
ਮ੍ਰਿਗਸ਼ਾਲਾ ਪਰ ਬੈਠੇ ਕਬੀਰ, ਮ੍ਰਿਗਸ਼ਾਲਾ।
ਗੰਗ ਹੁਸੈਨ ਕਹਿਰ ਕਬੀਰ।
ਹੁਸੈਨ ਗੈਰ ਕਬੀਰ, ਹੁਸੈਨ ਗੈਰ ਕਬੀਰ।
ਗੰਗ ਹੁਸੈਨ ਕਹਿਰ ਗੰਭੀਰ, ਗੰਗ ਹੁਸੈਨ ਕਹਿਰ ਗੰਭੀਰ।
ਹੁਸੈਨ ਗੈਰ ਕਬੀਰ,
ਜੰਜੀਰ ਬਾਂਧ ਕਰ ਖੜੇ ਕਬੀਰ, ਜੰਜੀਰ ਬਾਂਧ ਕਰ ਖੜੇ ਕਬੀਰ।
ਕਰ ਖੜੇ ਕਬੀਰ, ਕਰ ਖੜੇ।
ਗੰਗਾ ਕੀ ਲਹਿਰ ਮੇਰੀ ਟੁੱਟੀ ਜ਼ੰਜੀਰ, ਗੰਗਾ ਕੀ ਲਹਿਰ ਮੇਰੀ ਟੁੱਟੀ ਜ਼ੰਜੀਰ।
ਗੰਗਾ ਕੀ ਲਹਿਰ ਮੇਰੀ ਟੁੱਟੀ ਜ਼ੰਜੀਰ, ਗੰਗਾ ਕੀ ਲਹਿਰ ਮੇਰੀ ਟੁੱਟੀ ਜ਼ੰਜੀਰ।
ਮਿਰਗ ਛਾਲ ਪਰ ਬੈਠੇ ਕਬੀਰ, ਮਿਰਗ ਛਾਲ ਪਰ ਬੈਠੇ ਕਬੀਰ।
ਛਾਲ ਪਰ ਬੈਠੇ ਕਬੀਰ, ਛਾਲ ਪਰ ਬੈਠੇ ਕਬੀਰ।
ਮਨ ਨ ਡਰੇ ਤਨ ਕਾਹੇ ਕੋ ਡਰਾਏ, ਮਨ ਨ ਡਿਗੇ ਤਨ ਕਾਹੇ ਕੋ ਡਰਾਏ।
ਮਨ ਨ ਡਿਗੇ ਤਨ ਕਾਹੇ ਕੋ ਡਰਾਏ, ਮਨ ਨ ਡਿਗੇ ਤਨ ਕਾਹੇ ਕੋ ਡਰਾਏ।
ਚਰਨ ਕਮਲ ਕਿਛ ਰਹੇ ਸਮਾਏ, ਚਰਨ ਕਮਲ ਕਿਛ ਰਹੇ ਸਮਾਏ।
ਚਰਨ ਕਮਲ ਕਿਛ ਰਹੇ ਸਮਾਏ, ਚਰਨ ਕਮਲ ਕਿਛ ਰਹੇ ਸਮਾਏ।
ਕਹੋ ਕਬੀਰ ਕੋਈ ਸੰਗ ਨਾ ਸਾਰ, ਕਹੋ ਕਬੀਰ ਕੋਈ ਸੰਗ ਨਾ ਸਾਰ।
ਕਹੋ ਕਬੀਰ ਕੋਈ ਸੰਗ ਨਾ ਸਾਰ। ਗੁਰਾਂ ਦੇ ਦਰਸ਼ਨ ਨੂੰ ਸਤ ਸੰਗਤ ਕਰੀਏ ਜੀ, ਗੁਰਾਂ ਦੇ ਦਰਸ਼ਨ ਨੂੰ। ਚਰਨੋਂ ਚਰਨਾਮਤ ਲੈ ਲਈਏ, ਚਰਨੋਂ ਚਰਨਾਮਤ ਲੈ ਲਈਏ। ਚਰਨੋਂ ਚਰਨਾਮਤ ਲੈ ਲਈਏ, ਚਰਨੋਂ ਚਰਨਾਮਤ ਲੈ ਲਈਏ।
ਸੀਸ ਚਰਨੀ ਧਰੀਏ ਜੀ ਗੁਰਾਂ ਦੇ ਦਰਸ਼ਨ ਨੂੰ, ਸੀਸ ਚਰਨੀ ਧਰੀਏ ਜੀ ਗੁਰਾਂ ਦੇ ਦਰਸ਼ਨ ਨੂੰ। ਸਤ ਸੰਗਤ ਕਰੀਏ ਜੀ ਗੁਰਾਂ ਦੇ ਦਰਸ਼ਨ ਨੂੰ, ਸਤ ਸੰਗਤ ਕਰੀਏ ਜੀ ਗੁਰਾਂ ਦੇ ਦਰਸ਼ਨ ਨੂੰ।